Ayodhya ਵਿਖੇ ਹੋਈ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੀ ਵਰ੍ਹੇਗੰਢ ਨੂੰ ਮੁੱਖ ਰੱਖ ਕੇ ਅਨੂਪ ਸਿੰਗਲਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਨਿੰਮ ਵਾਲਾ ਚੌਂਕ, ਮੇਨ ਬਾਜ਼ਾਰ, ਬਸੀ ਪਠਾਣਾ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਸਾਬਕਾ ਵਿਧਾਇਕ ਅਤੇ ਆਪ ਦੇ ਜ਼ਿਲ੍ਹਾ ਇੰਚਾਰਜ ਗੁਰਪ੍ਰੀਤ ਸਿੰਘ ਜੀਪੀ ਨੇ ਵੀ ਸ਼ਿਰਕਤ ਕੀਤੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਗੁਰਪ੍ਰੀਤ ਸਿੰਘ ਜੀਪੀ ਨੇ ਕਿਹਾ ਕਿ ਸ਼ਹਿਰ ਬਸੀ ਪਠਾਣਾ ਦੇ ਲੋਕ ਧਰਮ ਵਿੱਚ ਆਸਥਾ ਹਮੇਸ਼ਾ ਤੇ ਵਿਸ਼ਵਾਸ ਰੱਖਦੇ ਨੇ। ਅੱਜ ਸਾਲਗਿਰਾ ਮੌਕੇ ਤੇ ਲੰਗਰ ਲਗਾਏ ਜਾ ਰਹੇ ਨੇ, ਜੋ ਕਿ ਬਹੁਤ ਵਧੀਆ ਉਪਰਾਲਾ ਹੈ। ਉੱਥੇ ਹੀ ਉਹਨਾਂ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ। ਗੱਲਬਾਤ ਕਰਦਿਆਂ ਅਨੂਪ ਸਿੰਗਲਾ, ਭਾਰਤ ਭੂਸ਼ਣ ਭਰਤੀ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਸਾਨੂੰ ਆਪਸ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਤੇ ਭਾਈਚਾਰਕ ਸਾਂਝ ਨੂੰ ਵਧਾਉਣਾ ਚਾਹੀਦਾ ਹੈ, ਤਾਂ ਹੀ ਸਾਡਾ ਦੇਸ਼ ਅਸਲ ਮਾਇਨੇ ਵਿੱਚ ਤਰੱਕੀ ਕਰ ਸਕੇਗਾ।
Ayodhya 'ਚ ਜੋ ram mandir ਬਣਿਆ ਤੇ ਉਹਦੀ ਅੱਜ ਸਾਲਗਿਰਾ ਅਸੀਂ ਬਸੀ ਪਠਾਣਾ 'ਚ ਮਨਾ ਰਹੇ ਹਾਂ ਤੇ ਅੱਜ ਲੰਗਰ ਵੀ ਲਾਏ ਜਾ ਰਹੇ ਆ। ਤੇ ਕਈ ਦਿਨਾਂ ਤੋਂ ਜਦੋਂ ਸਾਲਗਿਰਾ ਹੋਈ ਹੈ ਪੂਰੀ, ਤਾਂ ਸਾਰੇ ਸ਼ਹਿਰਾਂ 'ਚ ਇਹ ਲੰਗਰ ਵਰਤਾਇਆ ਜਾ ਰਿਹਾ। ਸਹੀ ਮਾਇਨਿਆਂ 'ਚ ਉੱਥੇ ਲੋਕ ayodhya ਜਾ ਕੇ ਰਾਮ ਜੀ ਦਾ ਜੋ ਮੰਦਰ ਬਣਿਆ ਉੱਥੇ ਮੱਥਾ ਟੇਕਣ ਵੀ ਜਾ ਰਹੇ ਆ। ਤੇ ਕਿਉਂਕਿ ਇਹ ਸਹੀ ਸਰਦਾ, ਕਿਉਂਕਿ ਬਸੀ ਸ਼ਹਿਰ ਹਮੇਸ਼ਾ ਹੀ ਸਾਡੇ ਜਿਹੜੇ ਲੋਕ ਨੇ ਉਹ ਧਾਰਮਿਕ ਆਸਥਾ ਹਮੇਸ਼ਾ ਵਿਸ਼ਵਾਸ ਰੱਖਦੇ ਆ। ਜਿਵੇਂ ਅੱਜ ਸਾਲਗਿਰਾ 'ਤੇ ਲੰਗਰ ਵੀ ਲਾਏ ਜਾ ਰਹੇ, ਸੰਗਤਾਂ ਨੂੰ ਲੰਗਰ ਵੰਡਿਆ ਜਾ ਰਿਹਾ ਤੇ ਵਧੀਆ ਉਪਰਾਲਾ। ਮੈਂ ਇਹੀ ਬੇਨਤੀ ਕਰਾਂਗਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਸਾਲਗਿਰਾ ਮਨਾਈਏ ਤਾਂ ਕਿ ਇੱਕ ਵਧੀਆ ਆਪਾਂ ਸੰਦੇਸ਼ ਦੇ ਸਕੀਏ ਤੇ ਵਧੀਆ ਸੇਵਾ ਭਾਵਨਾ ਕਰ ਸਕੀਏ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਿਤੇ ਦੇਖਿਆ ਜਾਵੇ ਧਰਮ ਤੋਂ ਪਿਛੜਦੀ ਜਾ ਰਹੀ ਹੈ ਜੀ, ਕੀ ਕਾਰਨ ਮੰਨਦੇ ਹੋ ਜੀ?
ਕਿਉਂਕਿ ਅੱਜ ਆਪਾਂ ਦੇਖੀਏ ਨੌਜਵਾਨ, ਜਿਵੇਂ ਸ੍ਰੀ ਫਤਿਹਗੜ੍ਹ ਸਾਹਿਬ ਪਿੱਛੇ ਇਤਿਹਾਸਕ ਮੇਲਾ, ਇਤਿਹਾਸਕ ਜੋੜ ਮੇਲਾ ਹੋ ਕੇ ਗਿਆ ਤੇ ਉਹ 'ਚ ਬੜੇ ਪਾਰਟੀਸਪੇਟ ਕੀਤਾ। ਐਤਕੀ ਘੱਟੋ ਘੱਟ 50 ਲੱਖ ਦੇ ਕਰੀਬ ਸੰਗਤ ਆਈ ਹੈ। ਐਵੇਂ ਬਸੀ 'ਚ ਵੀ ਜਿਵੇਂ ਸਾਰੇ, ਜਿਵੇਂ ਅੱਜ ਆਪਾਂ ਮਨਾ ਰਹੇ ram mandir ਦੀ ਸਾਲਗਿਰਾ ਮਨਾ ਰਹੇ ਹਾਂ ਤੇ ਜਿਹੜੇ ਨੌਜਵਾਨ ਆ, ਸਾਡੀਆਂ ਭੈਣਾਂ ਨੇ, ਉਹ ਵੀ ਬੜੀਆਂ ਇੰਟਰਸਟ ਲੈ ਰਹੀਆਂ ਨੇ ਤੇ ਇੱਦਾਂ ਦੀ ਕੋਈ ਗੱਲ ਨਹੀਂ। ਤੇ ਆਉਣ ਵਾਲੇ ਟਾਈਮ ਜਿਹੜੇ ਨੌਜਵਾਨ ਹੈ ਉਹ ਧਰਮਾਂ 'ਚ ਵਿਸ਼ਵਾਸ ਰੱਖ ਰਹੇ ਆ ਤੇ ਰੁਚੀ ਲੈ ਰਹੇ ਆ, ਤਾਂ ਕਿ ਕੋਈ ਸਿੱਖ ਧਰਮ ਦਾ ਹੋਵੇ, ਚਾਹੇ ਹਿੰਦੂ ਧਰਮ 'ਚ ਹੋਵੇ, ਚਾਹੇ ਕੋਈ ਮੁਸਲਿਮ ਧਰਮ, ਅਸੀਂ ਸਾਰੇ ਇਕੱਠੇ ਹਾਂ ਵੀ ਸਾਰੇ ਅਸੀਂ ਜਿਹੜੇ ਤਿਉਹਾਰ ਆ ਉਹ ਇਕੱਠੇ ਹੋ ਕੇ ਮਨਾਉਂਦੇ ਹਾਂ।
ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਜੀ, ਅੱਜ ਦੇ ਦਿਨ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਪ੍ਰੋਗਰਾਮ ਕੀਤੇ ਜਾ ਰਹੇ, ਵੱਖ-ਵੱਖ ਕੀਤੇ ਜਾ ਰਹੇ ਹੈ, ਦੇਖਣ ਨੂੰ ਦਿਖਾਇਆ ਜਾ ਰਿਹਾ ਜੀ, ਉਹਦੇ ਉੱਤੇ ਕੀ ਕਹਿਣਾ ਚਾਹੋਗੇ?
ਜੀ ਹਰ ਇੱਕ ਦੀ ਬੰਦੇ ਸਰਧਾ ਹੁੰਦੀ ਹੈ। ਕਿਸੇ ਕੋਲ ਦਿਨ, ਕਿਸੇ ਕੋਲ ਸੋਮਵਾਰ ਖਾਲੀ ਹੁੰਦਾ, ਕਿਸੇ ਕੋਲ ਮੰਗਲਵਾਰ ਖਾਲੀ ਹੁੰਦਾ, ਕਿਤੇ ਬੁੱਧਵਾਰ ਖਾਲੀ ਹੁੰਦਾ। ਹਰ ਬੰਦਾ ਆਪਦੇ ਹਿਸਾਬ ਨਾਲ ਲੰਗਰ, ਕੋਈ ਲੰਗਰ ਪ੍ਰਸ਼ਾਦ ਦੀ ਸੇਵਾ ਕਰ ਰਿਹਾ, ਕੋਈ ਚਾਹ ਦੀ, ਕੋਈ ਦੁੱਧ ਦੀ ਲੰਗਰ ਸੇਵਾ ਕਰ ਰਿਹਾ। ਹਰ ਬੰਦਾ ਆਪਦੇ ਜਦੋਂ ਉਹਦੇ ਕੋਲ ਵਿਹਲ ਹੈ ਉਹਦੇ ਹਿਸਾਬ ਨਾਲ ਉਹ ਕਰ ਰਿਹਾ। ਸਾਰੇ ਇਕੱਠੇ ਹੈ, ਵੈਸੇ ਕੋਈ ਇੱਦਾਂ ਦੀ ਗੱਲ। Thank you.
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਸਾਡੇ ayodhya ਵਿੱਚ ਸ਼੍ਰੀ ਰਾਮ ਲੀਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ 1 ਸਾਲ ਪੂਰਾ ਹੋਇਆ ਸੀ, ਉਹਦੀ ਅਸੀਂ ਇੱਕ ਵਰ੍ਹੇਗੰਢ ਮਨਾ ਰਹੇ ਹਾਂ ਤੇ ਉਸੇ ਖੁਸ਼ੀ ਦੇ ਵਿੱਚ ਅਸੀਂ ਨਿੰਮ ਵਾਲੇ ਚੌਂਕ ਬਸੀ ਪਠਾਣਾ ਦੇ ਵਿੱਚ ਸਮੂਹ ਆਪਣੇ ਮਿੱਤਰਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਕੀਤਾ। ਤਾਂ ਔਰ ਅਸੀਂ ਸਾਰੇ ਸਮੁੱਚੇ ਜੱਗ ਨੂੰ ਤੇ ਸ਼ਹਿਰ ਨੂੰ ਸ਼੍ਰੀ ਰਾਮ ਲੱਲਾ ਜੀ ਦੇ 1 ਸਾਲ ਆਗਮਨ ਦੇ 1 ਸਾਲ ਪੂਰਾ ਹੋਣ ਦੀ ਲੱਖ ਲੱਖ ਵਧਾਈਆਂ।
ਕੀ ਮੈਸੇਜ ਦੇਣਾ ਚਾਹੋਗੇ ਦੇਸ਼ ਵਾਸੀਆਂ ਨੂੰ ਜੋ ਕਿ
ਕਿਤੇ ਨਾ ਕਿਤੇ ਜਿਹੜੀ ਨਫ਼ਰਤ ਦੇ ਬੀਜ ਜਿਹੜੇ ਵਿਰੋਧੀਆਂ ਵੱਲੋਂ ਫੈਲਾਏ ਜਾਂਦੇ ਆ।
ਨਫ਼ਰਤ ਵਾਲੀ ਗੱਲ ਤਾਂ ਇਸ ਤਰ੍ਹਾਂ ਹੈ ਜੀ, ਤੁਸੀਂ ਆਪਣਾ ਕੰਮਕਾਰ ਕਰੀ ਚੱਲੋ, ਆਪਣੇ ਆਪਣੇ ਉਹਦੇ ਨਾਲ ਆਪਣੇ ਧਰਮ ਦੇ ਪ੍ਰਤੀ ਵੀ ਆਪਣਾ ਆਸਥਾ ਰੱਖੋ ਔਰ ਬਾਕੀ ਜਿਹੜੇ ਦੂਜੇ ਧਰਮ ਨੇ ਉਹਨਾਂ ਦਾ ਬਰਾਬਰ ਸਨਮਾਨ ਕਰੋ। ਇਸ ਤੋਂ ਬਾਅਦ ਕੋਈ ਚੱਕਰ ਨਹੀਂ ਹੈ, ਤਾਂ ਸਾਰੇ ਸਿਆਸੀ ਗੱਲਾਂ ਹੁੰਦੀਆਂ ਨੇ। ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਅੱਜ ਦਾ ਇਹ ਲੰਗਰ ਸਭ ਤੋਂ ਪਹਿਲਾਂ ਸਮੂਹ ਸ਼ਹਿਰ ਨਿਵਾਸੀਆਂ ਨੂੰ, ਸਮੂਹ ਸਾਡੇ ਦੇਸ਼ ਨਿਵਾਸੀਆਂ ਨੂੰ, ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਉਹ ਬਹੁਤ ਹੀ ਇਤਿਹਾਸਿਕ ਦਿਨ ਹੈ, ਕਿਉਂਕਿ ਅੱਜ ਦੇ ਦਿਨ ਹੀ ਪਿਛਲੇ ਸਾਲ ayodhya ਦੇ ਵਿੱਚ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਨਿਰਮਾਣ ਹੋਇਆ, ਜੋ ਕਿ ਪਿਛਲੇ ਹਜ਼ਾਰਾਂ ਵਰਸ਼ਾਂ ਤੋਂ ਲਟਕ ਰਿਹਾ ਸੀਗਾ। ਸਾਡੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਵਧੀਆ ਕੰਮ ਕਰਕੇ ਪ੍ਰਾਚੀਨ ਸ਼੍ਰੀ ram mandir ਜਿਹੜਾ ਸੀਗਾ ਉਹ ਆਪਣੀ ਜਗ੍ਹਾ 'ਤੇ ਨਵ ਨਿਰਮਾਣ ਹੋਇਆ। ਉਸੇ ਉਪਲਕਸ਼ ਦੇ ਵਿੱਚ ਅੱਜ ਦਾ ਇਹ ਦਿਹਾੜਾ ਜਿਹੜਾ ਹੈ ਇੱਕ ਇਤਿਹਾਸਿਕ ਦਿਹਾੜਾ ਹੈ। ਸਮੂਹ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਪਹਿਲਾਂ ਤਾਂ ਅੱਜ ਦੇ ਦਿਨ ਦੀ। ਉਸੇ ਖੁਸ਼ੀ ਦੇ ਵਿੱਚ ਅੱਜ ਸਾਡੇ ਅਨੂਪ ਸਿੰਗਲਾ ਜੀ ਦੁਆਰਾ ਬੱਸੀ ਪਠਾਣਾ ਦੀ ਮੇਨ ਬਾਜ਼ਾਰ ਦੇ ਵਿੱਚ ਲੰਗਰ ਲਗਾਇਆ ਗਿਆ, ਤਾਂ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਇਹ ਜਿਹੜਾ ਦਿਹਾੜਾ ਹੈ ਇੱਕ ਇਤਿਹਾਸਕ ਬਣਾਇਆ ਜਾ ਸਕੇ ਅਤੇ ਲੋਕਾਂ ਦੇ ਵਿੱਚ ਇਹਦੇ ਪ੍ਰਤੀ ਜਿਹੜਾ ਹੈ ਹੋਰ ਸ਼ਰਧਾ ਜਗਾਈ ਜਾ ਸਕੇ।